ਕਿਸੇ ਦੇ ਘਰੋਂ ਕੁਛ ਮੰਗ ਲੈਨੇ ਆ, ਭੁੱਖ ਬੜੀ ਲੱਗੀ ਏ। ਇੱਕ ਵੀ ਆਵਿਆਂ ਦੇ ਭੱਜ ਕੇ ਆਇਆ, ਸਾਰੇ ਵਾਣ ਵਾਣੀ ਭੱਜਿਆ, ਦਰਦ ਬਹੁਤ ਹੋਈ ਜਾਂਦਾ ਹੈ। ਭੁੱਖ ਬੜੀ ਲੱਗੀ ਏ, ਕੁਛ ਮੰਗ ਲੈਨੇ ਆ ਕਿਸੇ ਤੋਂ। ਆਹ ਬੂਹਾ ਖੁੱਲਾ। ਉਹ ਬੱਚਾ ਘਰੀ ਐ? ਘਰੀ ਐ?
ਕਰੀਆਂ ਬਾਬਾ, ਲੰਘ ਗਿਆ।
ਬੱਚਾ, ਭੁੱਖ ਬੜੀ ਲੱਗੀ ਬਾਬਿਆਂ ਨੂੰ।
ਆ ਜਾ, ਆ ਜਾ, ਲੰਘ ਗਿਆ।
ਜਿਉਂਦਾ ਵਸਦਾ ਰਹਿ ਬੱਚਾ। ਬੱਚਾ, ਬਾਬਿਆਂ ਨੂੰ ਭੁੱਖ ਬੜੀ ਲੱਗੀ, ਬਾਬੇ ਪਹਾੜਾਂ ਵੱਲੋਂ ਆਏ ਨੇ, ਕੱਲ ਪਰਸੋਂ ਦੇ ਭੁੱਖੇ ਹੀ ਤੁਰੇ ਫਿਰਦੇ ਨੇ।
ਬਾਬਾ, ਮੈਂ ਤਾਂ ਆਪ ਛੜਾਂ ਤੇਰੇ ਸਾਹਮਣੇ ਸੁੱਖਾ ਰਗੜੀ ਜਾਣਾ, ਦਿਸਦੀ ਹੈ ਕਿਤੇ ਝਾਂਜਰਾਂ ਵਾਲੀ ਵਾਈਲਾਂ ਪਾਉਂਦੀ। ਬਹਿ ਜਾ, ਇਹੀ ਪੀ ਲਈ।
ਇਹ ਤਾਂ ਗੱਲ ਸੱਚੀ। ਚੱਲ ਸੁੱਖਾ ਹੀ ਪਿਆ ਦੀ ਥੋੜਾ ਜਿਹਾ ਫਿਰ।
ਬਹਿ ਜਾ, ਬਹਿ ਜਾ, ਤਿਆਰ ਹੋ ਜੇ। ਜਾਂ ਅੰਦਰੋਂ ਐਂ ਕਰ, ਉਹਨਾਂ ਚਿਰ ਬਰਫ਼ ਦਾ ਡੋਂਗਾ ਹੀ ਪੁੱਟ ਲਿਆ ਫਰਿੱਜ ਚੋਂ।
ਆਹ ਸਾਹਮਣੇ ਹੀ ਫਰਿੱਜ ਚੋਂ?
ਹਾਂ, ਇਹਦੇ ਚੋਂ ਹੀ।
ਹੈਂ, ਲੈ ਆਉਨੇ ਆ। ਭਾਂਡੇ ਵੀ ਲੈ ਆਵਾਂ ਗਲਾਸ ਨਾਲ?
ਲੈ ਆ, ਲੈ ਆ, ਪੌਣੀ ਵੀ ਲਿਆਈ।
ਅੱਛਾ।
ਓਏ ਆਹਾ ਓਏ ਓਏ, ਕਿਤੇ ਬਾਬੇ ਨੇ ਸ਼ਰਾਪ ਮਾਰ ਕੇ ਤਾਂ ਨਹੀਂ ਬਣਾਤਾ ਇਹ? ਇਹਦੀ ਸਾਲੇ ਦੀ ਸ਼ਕਲ ਵੀ ਸੱਤੇ ਵਰਗੀ ਲੱਗੀ ਜਾਂਦੀ ਐ। ਓਏ ਕਿਤੇ ਸੱਤੇ, ਓ ਸੱਤੇ, ਓਏ ਉਹ ਤੂੰ ਹੀ ਐ? ਇਹ ਤਾਂ ਭੈਣ ਦਾ ਉਹੀ ਲੱਗਦਾ ਮੈਨੂੰ ਜਮਾ। ਸੱਤੇ, ਓ ਸੱਤੇ, ਓਏ ਸੱਤਿਆ, ਕੁੱਤਾ ਬਣ ਗਿਆ ਓਏ। ਸੱਤਿਆ, ਕੀ ਬਣ ਗਿਆ ਬਾਈ ਓਏ ਤੇਰਾ? ਕੁੱਤਾ ਬਣਾਤਾ ਸਾਡਾ ਬਾਈ। ਭੈਣ ਚੋਦ ਤਾਂ ਆਪ ਸੁੱਤਾ ਪਿਆ। ਭੈਣ ਦਾ ਯਾਰਾ, ਮੈਂ ਭੈਣ ਚੋਦ ਦਾ ਕੁੱਤਾ ਚੁੰਮੀ ਗਿਆ ਤੇਰੇ ਪਿੱਛੇ ਇੱਥੇ ਪਿਆ ਸਾਲਿਆ।
ਓਏ, ਐਂ ਦਿਆ ਖਸਮਾ ਅੰਦਰ ਦਾ ਆਉਂਦਾ।
ਉਹ ਮੈਨੂੰ ਐ ਕੁੱਤਾ ਬਣ ਗਿਆ ਤੂੰ।
ਅਲਾ ਭੰਡੇ ਕਰਾਤੇ ਤੈਂ।
ਵੱਡੇ ਕਰਾਤੇ ਉੱਥੇ ਮੈਨੂੰ ਹੀ ਭੈਣ ਚੋਦ ਦਾ ਕੁੱਤਾ ਬਣ ਗਿਆ ਕਿਤੇ, ਮੈਂ ਭੈਣ ਦਾ ਚੁੰਮੀ ਗਿਆ ਉਹਨੂੰ।
ਐ ਐ ਬਣ ਗਿਆ ਕੁੱਤਾ ਨਾਲੇ।
ਮੈਂ ਭੈਣ ਚੋਦ ਦਾ ਕੁੱਤਾ ਚੁੰਮੀ ਗਿਆ ਉੱਥੇ।
ਆ ਜਾ, ਬਹਿ ਜਾ, ਆ ਜਾ।
ਉਹ ਬਣਿਆ ਨਹੀਂ, ਮੈਂ ਤਾਂ ਬਣਿਆ ਨਹੀਂ, ਤੂੰ ਵੀ ਨਹੀਂ ਬਣਿਆ ਫਿਰ।
ਨਾ ਤਾਂ ਟਾਈਮ ਪੀਸ ਵੀ ਖਾਸਾ ਤੇਜ਼ ਘੁੱਗੀ ਜਾਂਦਾ ਉਹਦੇ, ਦੇਖ।
ਫਿਰ ਉਹ ਝੂਠ ਮਾਰ ਗਿਆ ਆਪਾਂ ਨੂੰ ਭੈਣ ਦਾ ਯਾਰ।
ਚੱਲ ਕੁਛ ਨਹੀਂ ਹੁੰਦਾ, ਐ ਬਣਦੇ ਆ ਕੁੱਤੇ ਨਾਲੇ ਤੂੰ।
ਬਾਬਾ ਯਾਰ। ਚੱਲ ਫਿਰ ਆਪਾਂ ਕੁੱਤੇ ਤਾਂ ਨਹੀਂ ਬਣਦੇ, ਜਹਾਜ਼ ਬਣਦੇ ਆ, ਚੱਲ ਕੇ ਉਹਦੇ ਲਵੇ।
ਕਿਤੇ ਜੱਗ ਲਵੇ।
ਹਾਂ, ਭੰਗੀ ਲਵੇ ਚੱਲਦੇ ਆ, ਭੰਗ ਰਗੜੀ ਹੋਊ ਉਵੇਂ ਚੱਲਦੇ ਆ, ਪੀਨੇ ਆ, ਆ ਜਾ।
ਚੱਲ ਚੱਲ, ਪਰਨਾ ਮਾੜਾ ਜਿਹਾ ਭਜਾ ਲਈ।
ਪੰਨੇ ਕੀ ਹੁੰਦਾ ਹੈਗਾ ਨਹੀਂ।
ਬਾਬਾ ਜੀ, ਕਰੋ ਕਿਰਪਾ ਵੀ ਆ ਜੇ ਝਾਂਜਰਾਂ ਵਾਲੀ ਸਾਡੇ ਵਿਹੜੇ ਵੀ।
ਉਹ ਝਾਂਜਰਾਂ ਵਾਲੀ ਛੱਡ, ਇੱਥੇ ਤੇ ਤੀਵੀਆਂ ਹੀ ਤੀਵੀਆਂ ਕਰ ਦਾਂਗੇ। ਡੈਣ ਬਲਜੇਰੀਅਨ ਨੂੰ ਵੀ ਵਰਦਾਨ ਆਪਾਂ ਦਿੱਤਾ ਸੀ। ਫਿਰਦਾ ਨਾ ਜਨਾਨੀਆਂ ਦੇ ਵਿੱਚ।
ਬਸ ਉਵੇਂ ਹੀ ਵਰਦਾਨ, ਉਹੇ ਜਿਹਾ ਵਰਦਾਨ ਲੱਭੋ।
ਇੱਥੇ ਹੀ ਫਿਰਨਗੀਆਂ, ਦੇਖੀ ਤੀਵੀਆਂ ਹੀ ਤੀਵੀਆਂ ਕਰ ਦਾਂਗੇ ਵਿਹੜਿਆਂ 'ਚ।
ਲੱਭੋ ਆਪਦੀ ਕਿਤਾਬ 'ਚ ਉਹੇ ਜਿਹਾ ਵਰਦਾਨ ਤੇ ਸਾਨੂੰ ਵੀ ਦਿਓ।
ਕੋਈ ਨਾ ਦਿਆਂਗੇ, ਪਹਿਲਾਂ ਬੱਚਾ ਬਾਬਿਆਂ ਨੂੰ ਭੋਗ ਛਕਾ।
ਬਾਬਾ ਤੇਜ਼ ਵਾਲਾ ਹੈ।
ਕੋਈ ਗੱਲ ਨਹੀਂ ਬੱਚਾ, ਬਥੇਰਾ ਪੀਤਾ ਹੈ ਆਪਾਂ।
ਕਿਤੇ ਤੂੰ ਆਪਦਾ ਗ੍ਰਹਿ ਹੀ ਭੁੱਲ ਜੇ।
ਉਹ ਨਹੀਂ ਨਹੀਂ ਨਹੀਂ।
ਹੋਰ ਪਾ ਦੇ ਬੱਚਾ।
ਦੇਖ ਲਾ ਬਾਬਾ।
ਕੋਈ ਗੱਲ ਨਹੀਂ, ਤੂੰ ਭਰ ਦੇ ਇਹਨੂੰ ਫੁੱਲ।
ਆਧਾਰ ਕਾਰਡ ਬਣਿਆ? ਪਿੰਡ ਪਿੰਡ ਛੱਡ ਆਵਾਂਗੇ।
ਆਹੋ ਬਣਿਆ ਹੈ। ਨਹੀਂ, ਕੋਈ ਗੱਲ ਨਹੀਂ, ਤੂੰ ਭਰ ਦੇ, ਹੋਰ ਪਾ ਦੇ ਥੋੜਾ ਜਿਹਾ।
ਆ ਮੇਰਾ ਆ ਚੱਕ ਤੂੰ।
ਚੱਲ ਆ ਆ ਭਰਿਆ ਹੋਇਆ ਈ। ਚੱਲ ਲੈ, ਉਹ ਐਂ ਜੇ ਕਰਦੇ, ਐ ਕਰਦੇ ਹੁੰਦੇ ਨੇ ਨਾ।
ਚੱਕ ਚੱਕ ਚੱਕ, ਸੈੱਟ ਸੈੱਟ ਸੈੱਟ।
ਕੌੜਾ ਥੋੜਾ ਜਿਹਾ।
ਹੈਗਾ ਮੈਂ ਨਾ ਵੀ ਚੱਕ।
ਬਸ ਬਹੁ।
ਦੇਖ ਲਾ, ਜੇ ਕੋਈ ਰਹਿੰਦੀ ਹੈ ਕਸਰ ਕਰਾ ਦਿੰਨੇ ਆ ਪੂਰੀ।
ਮੈਂ ਫਿਰਤੀ ਲਾਣਾ ਦਸ ਮਿੰਟ ਹੁਣ, ਫੇਰ ਤੇਰੇ ਵਾਸਤੇ ਤੀਵੀਆਂ ਤੀਵੀਆਂ ਕਰ ਦਿਆਂਗੇ।
ਜੋ ਵੀ ਜਿਵੇਂ ਕਹੋ ਉਵੇਂ ਮਨਜ਼ੂਰ। ਬਾਜਾ ਸਾਲਾ ਵਾਕੀ ਤੇ ਬਾਬਾ ਪਖੰਡੀ ਨਿਕਲਦਾ ਹੈਗਾ। ਵੱਡੇ ਵੱਡੇ ਦਿਨ ਹੋ ਗਏ।
ਆ ਜਾ।
ਓਏ ਗਰਮੀ ਚ ਮਾਰਤਾ ਯਾਰ।
ਪਿਆਉਣਾ ਤੈਨੂੰ ਮਿੱਠੀ ਠੰਡੀ ਸਰਦਿਆਈ ਪਿਆਉਣਾ, ਹਰੀ ਹਰੀ ਹਰੇ ਵਾਹੀ ਹਰੇ ਵਾਹੀ ਕੁੱਟੀ ਹੋਈ ਐ। ਆਹ ਭੈਣ ਚੋਦ ਬਾਬਾ ਨਹੀਂ ਉਹੀ ਓਏ?
ਹਾਂ, ਜਿਹਨੇ ਕੁੱਤੇ ਬਣਾਇਆ ਤੂੰ।
ਪਖੰਡੀ ਭੈਣ ਦਾ ਯਾਰ, ਖੜ ਜਾ।
ਓਏ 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 ਪੰਗੀ,
ਹਾਂ,
ਕੌਣ ਹੋ ਤੁਸੀਂ?
ਬਾਬੇ।
ਬਾਬੇ ਨਾਲ ਸਾਲਾ ਜਾਰੀ ਲਾ ਕੇ ਸਾਨੂੰ ਭੁੱਲ ਗਿਆ ਤੂੰ।
ਅੱਛਾ।
ਓਏ ਪਾਣੀ ਪੂਣੀ ਪਿਆ ਇਹਨੂੰ।
ਆ ਦੇ
ਓਏ ਪਾਣੀ ਨਹੀਂ, ਇਹ ਤਾਂ ਰਗੜੀ ਬੈਠੇ ਨੇ। ਓਏ ਆ ਕਿੰਨੂੰ ਆ ਬਾਬਾ ਆ ਕਿੱਧਰ ਬਿਠਾਈ ਬੈਠਾ?
ਤਿਆਰ ਹੈ।
ਪਖੰਡੀ ਇਹਦਾ ਸਿਰੇ ਦਾ।
ਤੂੰ ਇਸੇ ਹੀ ਲੰਘਦਾ ਸੀਗਾ।
ਹਾਂ
ਉਹ ਲੰਘਦਾ ਲੁੰਘਦਾ ਨਹੀਂ ਇਹ ਭੈਣ ਚੋ, ਠਾ ਇਹਨੂੰ।
ਕੁੱਤੇ ਆ ਗਏ।
ਉੱਤੇ ਆ ਗਏ ਭੈਣ
ਕਿਆ?
ਖਾਸ ਮੈਂ
ਕੁੱਤੇ
ਸਾਨੂੰ ਮਾਰ ਕੇ ਝੂਠ,
ਐਡਾ ਹਿਮਾਲਿਆ ਚੋਂ ਆਇਆ ਹੋਇਆ ਬਾਬਾ ਮੈਂ ਮਾਰਾ ਬੜਾ ਲੱਚ
ਕੁੱਤੇ। ਆ ਬੱਚਾ, ਬੱਚਾ, ਬਚਾ ਇਹਨਾਂ ਤੋਂ ਬੱਚਾ।
ਸਾਨੂੰ ਮਾਰ ਕੇ ਝੂਠ, ਭੈਣ ਦਾ ਬਣਿਆ ਫਿਰਦਾ ਬਾਬਾ।
ਆਏ ਆਏ, ਬੱਚਾ, ਬੱਚਾ। ਆਏ।
ਮੈਂ
ਭੈਣ
ਬਾਬਾ ਹਿਮਾਲਿਆ ਚੋਂ ਆਇਆ ਤੂੰ।
ਜੀ ਕਹਿੰਦਾ ਭੈਣ ਦਾ ਯਾਰ ਬਣਿਆ ਫਿਰਦਾ ਹੈ।
ਇਹਦੇ ਮਾਰ ਪਹਿਲਾਂ ਭੰਗੀ ਦੇ।
ਭੈਣ ਦਾ ਯਾਰ, ਉਹਨਾਂ ਨੂੰ ਉਹਨਾਂ ਨੂੰ ਪਈ ਜਾਂਦਾ ਉੱਥੇ ਤੂੰ।
ਹਾਂ।